ABP ਸਾਂਝਾ ਦੀ ਖਬਰ ਦਾ ਇੱਕ ਵਾਰੀ ਫਿਰ ਤੋਂ ਹੋਇਆ ਵੱਡਾ ਅਸਰ। ਨਵਾਂ ਸ਼ਹਿਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ 32 ਬੱਚਿਆਂ ਦਾ ਰਿਜ਼ਲਟ ਕੱਲ੍ਹ ਤੱਕ ਐਲਾਨਿਆ ਜਾਵੇਗਾ। ਸਿੱਖਿਆ ਮੰਤਰੀ ਅਰੁਣਾ ਚੌਧਰੀ ਨੇ ABP ਸਾਂਝਾ ਦੇ ਨਾਲ ਗੱਲਬਾਤ ਦੇ ਦੌਰਾਨ ਦਿੱਤਾ ਭਰੋਸਾ, ਕਿਹਾ ਫੀਸ ਵਿੱਚ ਵੀ ਦੇਵਾਂਗੇ ਬੱਚਿਆਂ ਨੂੰ ਰਾਹਤ।
ਜਦੋਂ ਹੀ ਇਹ ਮਸਲਾ ਮੇਰੇ ਧਿਆਨ ਵਿੱਚ ਆਇਆ ਤੇ ਮੈਂ ਇਹਦੇ ਬਾਰੇ 'ਚ ਘੋਖ ਕੀਤੀ ਹੈ, ਲੇਕਿਨ ਇਹ ਗੱਲ ਬਿਲਕੁਲ ਸਹੀ ਹੈ ਕਿ ਇਸ ਸਕੂਲ ਦਾ ਰਿਜ਼ਲਟ ਰੋਕਿਆ ਗਿਆ। ਉਹਦਾ ਕਾਰਨ ਸੀ ਕਿ ਜਿਹੜੇ ਬੱਚਿਆਂ ਨੇ ਸਬਜੈਕਟ ਚਾਹੁੰਦੇ ਸੀ, ਉਹ ਭਰੇ ਨਹੀਂ ਗਏ। ਲੇਕਿਨ ਜਦੋਂ ਇਹ ਬੋਰਡ ਦੀ ਨੌਲੇਜ 'ਚ ਆਇਆ ਮਸਲਾ ਤੇ ਉਹਨਾਂ ਨੇ ਉਹਨਾਂ ਦੇ ਸਹੀ ਪੇਪਰ ਲੈ ਲਏ, ਲੇਕਿਨ ਜਿਹੜਾ ਸਬਜੈਕਟ ਵਾਈਜ਼ ਜਿਹੜੀ ਉਹਨਾਂ ਦੀ ਫੀ ਬਣਦੀ ਸੀ, ਉਹ ਅੱਜ ਤੱਕ ਜਮ੍ਹਾਂ ਨਹੀਂ ਹੋਈ। ਸੋ ਇਸ ਕਰਕੇ ਰਿਜ਼ਲਟ ਉਹਨਾਂ ਦਾ ਰੋਕਿਆ, ਲੇਕਿਨ ਬੱਚਿਆਂ ਦੇ ਭਵਿੱਖ ਨੂੰ ਧਿਆਨ ਰੱਖਦੇ ਹੋਏ ਅੱਜ ਸਪੈਸ਼ਲ ਉਹਨਾਂ ਦੀ ਮੀਟਿੰਗ ਵੀ ਹੈ ਬੁਲਾਈ ਹੋਈ ਹੈ ਔਰ ਐਜ਼ ਅ ਸਪੈਸ਼ਲ ਕੇਸ ਅਸੀਂ ਇਹਨਾਂ ਦਾ ਰਿਜ਼ਲਟ ਜਿਹੜਾ ਤੁਰੰਤ ਘੋਸ਼ਿਤ ਕਰ ਦੇਵਾਂਗੇ।
ਸਿੱਖਿਆ ਬੋਰਡ ਨੇ ਰਿਜ਼ਲਟ ਉੱਤੇ ਲਾਈ ਸੀ ਰੋਕ, ਪ੍ਰਤੀ ਬੱਚਾ ਮੰਗੇ ਗਏ ਸੀ 6000 ਰੁਪਏ। ਪੇਪਰਾਂ ਦੇ ਵਿੱਚ ਗਲਤ ਵਿਸ਼ੇ ਭਰਨ ਦਾ ਤਰਕ ਦੇ ਕੇ ਲਗਾਏ ਗਏ ਸੀ ਰਿਜ਼ਲਟ ਉੱਤੇ ਰੋਕ। ਬੀਤੀ ਕੱਲ੍ਹ ABP ਸਾਂਝਾ ਨੇ ਪ੍ਰਮੁੱਖਤਾ ਦੇ ਨਾਲ ਵਿਖਾਈ ਸੀ ਖਬਰ। ਦੇਸ਼ ਦੇ ਪ੍ਰਧਾਨ ਮੰਤਰੀ ਤੇ ਵਿਦੇਸ਼ ਮੰਤਰੀ ਦੇ ਕੋਲ ਉਠਾਇਆ ਜਾਵੇਗਾ ਇਟਲੀ ਦੇ ਵਿੱਚ ਕਿਰਪਾਨ ਤੇ ਬੈਨ ਲਾਉਣ ਦਾ ਮਸਲਾ। ਸ੍ਰੀ ਸਾਹਿਬ ਤੇ ਰੋਕ ਲਾਉਣ ਦਾ ਐਸਜੀਪੀਸੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਨੇ ਸਖਤ ਸ਼ਬਦਾਂ ਦੇ ਵਿੱਚ ਕੀਤਾ ਵਿਰੋਧ, ਕਿਹਾ ਇੰਟਰਨੈਸ਼ਨਲ ਜਸਟਿਸ ਕੋਰਟ ਦੇ ਵਿੱਚ ਚੁੱਕਿਆ ਜਾਵੇਗਾ ਮੁੱਦਾ।
ਮੈਨੂੰ ਅਫਸੋਸ ਹੈ ਕਿ ਇਟਲੀ ਦੀ ਸੁਪਰੀਮ ਕੋਰਟ, ਠੀਕ ਹੈ, ਜਿਹੜਾ ਅਦਾਲਤੀ ਅਦਾਰਾ ਹੈ ਸਾਰਾ ਹੀ ਮਾਣਯੋਗ ਹੈ, ਸਤਿਕਾਰਯੋਗ ਹੈ, ਭਾਵੇਂ ਇਟਲੀ ਦੀ ਸੁਪਰੀਮ ਕੋਰਟ ਆ, ਹਿੰਦੁਸਤਾਨ ਦੀ ਹੈ। ਇਹ ਮਰਿਆਦਾ ਤਾਂ ਇਹ ਹੈ ਕਿ ਜਿਸ ਵੀ ਮਰਜ਼ੀ ਦੇਸ਼ ਦਾ ਕੋਈ ਜਿਹੜਾ ਉਹਨਾਂ ਦੇ ਅੰਦਰ ਆਏਗਾ, ਬੰਦਾ ਰਹੇਗਾ, ਉਸ ਦੇਸ਼ ਦਾ ਸਭ ਤੋਂ ਵੱਡੀ ਜਿਹੜੀ ਆ ਉਹ ਰਾਜਨੀਤਿਕ ਔਰ ਨੈਤਿਕ ਜ਼ਿੰਮੇਵਾਰੀ ਹੈ ਕਿ ਉਸ ਬੰਦੇ ਦਾ ਧਰਮ ਦੀ ਰੱਖਿਆ ਸੁਰੱਖਿਆ ਕੀਤੀ ਜਾਵੇ। ਕਿ ਅਸੀਂ ਆਪਣੀ ਭਾਰਤੀ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਵੀ ਉਹ ਆਪਣੇ ਡਿਪਲੋਮੈਟਿਕ ਚੈਨਲ ਰਾਹੀਂ ਇਟਲੀ ਸਰਕਾਰ ਨਾਲ ਗੱਲ ਕਰੇ। ਅਸੀਂ ਦੁਬਾਰਾ ਉਹਨਾਂ ਨੂੰ ਸਿੱਧੇ ਮਿਨਿਸਟਰ ਸਾਹਿਬ ਨੂੰ, ਪ੍ਰਾਈਮ ਮਿਨਿਸਟਰ ਨੂੰ ਵੀ ਲਿਖਾਂਗੇ।
ਬੀਤੇ ਦਿਨੀ ਇਟਲੀ ਦੀ ਸੁਪਰੀਮ ਕੋਰਟ ਨੇ ਇਹ ਕਹਿੰਦਿਆਂ ਸਿੱਖਾਂ ਦੇ ਕਿਰਪਾਨ ਪਹਿਨਣ ਤੇ ਰੋਕ ਲਾ ਦਿੱਤੀ ਸੀ ਕਿ ਕੋਈ ਚਿੰਨ੍ਹ ਕਾਨੂੰਨ ਜਾਂ ਲੋਕਾਂ ਦੀ ਸੁਰੱਖਿਆ ਤੋਂ ਉੱਪਰ ਨਹੀਂ ਹੋ ਸਕਦਾ। ਕੁਲਭੂਸ਼ਣ ਯਾਦਵ ਮਾਮਲੇ ਦੇ ਵਿੱਚ ਪਾਕਿਸਤਾਨ ਨੂੰ ਇੰਟਰਨੈਸ਼ਨਲ ਜਸਟਿਸ ਕੋਰਟ ਤੋਂ ਵੱਡਾ ਝਟਕਾ। ICJ ਨੇ ਪਾਕਿਸਤਾਨ ਦੇ ਦਾਅਵਿਆਂ ਨੂੰ ਕੀਤਾ ਖਾਰਜ। ਆਖਰੀ ਫੈਸਲਾ ਆਉਣ ਤੱਕ ਯਾਦਵ ਨੂੰ ਫਾਂਸੀ ਦੇਣ ਦੇ ਉੱਤੇ ਲਗਾਈ ਰੋਕ। ਅਦਾਲਤ ਨੇ ਕਿਹਾ ਵਿਆਨਾ ਕਨਵੈਨਸ਼ਨ ਦੇ ਤਹਿਤ ਯਾਦਵ ਨੂੰ ਕਾਉਂਸਲਰ ਐਕਸੈਸ ਮਿਲਣਾ ਚਾਹੀਦਾ ਸੀ। ਪਾਕਿਸਤਾਨ ਨੇ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ ਕੁਲਭੂਸ਼ਣ ਯਾਦਵ ਨੂੰ ਸੁਣਾਈ ਸੀ ਫਾਂਸੀ ਦੀ ਸਜ਼ਾ। ਸਿਆਸਤ ਅਤੇ ਕਲਾ ਦੇ ਖੇਤਰ ਦੀਆਂ ਦੋ ਵੱਡੀਆਂ ਹਸਤੀਆਂ ਨੇ ਅੱਜ ਲਏ ਆਖਰੀ ਸਾਹ। ਕੇਂਦਰੀ ਵਾਤਾਵਰਣ ਰਾਜ ਮੰਤਰੀ ਅਨਿਲ ਮਾਧਵ ਦਵੇ ਅਤੇ ਅਦਾਕਾਰਾ ਰੀਮਾ ਲਾਗੂ ਦਾ ਹੋਇਆ ਦੇਹਾਂਤ। ਉਜੈਨ ਦੇ ਵਿੱਚ ਜਨਮੇ ਅਨਿਲ ਦਵੇ ਦੀ ਮੌਤ ਉੱਤੇ ਪ੍ਰਧਾਨ ਮੰਤਰੀ ਨੇ ਟਵੀਟ ਕਰਕੇ ਕਿਹਾ, ਮੇਰਾ ਨਿੱਜੀ ਨੁਕਸਾਨ। ਰਾਸ਼ਟਰਪਤੀ ਸਮੇਤ ਤਮਾਮ ਸਿਆਸੀ ਲੀਡਰਾਂ ਨੇ ਵੀ ਜਤਾਇਆ ਦੁੱਖ। ਦਵੇ 2009 ਤੋਂ ਮੱਧ ਪ੍ਰਦੇਸ਼ ਤੋਂ ਸਨ ਰਾਜ ਸਭਾ ਮੈਂਬਰ। ਦਿੱਲੀ ਦੇ ਏਮਜ਼ ਹਸਪਤਾਲ ਦੇ ਵਿੱਚ ਤੋੜਿਆ ਦਮ। 59 ਸਾਲ ਦੀ ਅਦਾਕਾਰਾ ਰੀਮਾ ਲਾਗੂ ਦੀ ਦਿਲ ਦਾ ਦੌਰਾ ਪੈਣ ਕਾਰਨ ਮੁੰਬਈ ਦੇ ਵਿੱਚ ਹੋਈ ਮੌਤ। ਬਾਲੀਵੁੱਡ ਫਿਲਮਾਂ ਦੇ ਵਿੱਚ ਮਾਂ ਦਾ ਕਿਰਦਾਰ ਨਿਭਾਉਣ ਲਈ ਸਨ ਮਸ਼ਹੂਰ।
ਹੁਣ ਜਲ ਦੀ ਰਾਣੀ ਮੱਛੀ ਪੰਜਾਬ ਦੇ ਵਿੱਚ ਡੇਂਗੂ ਅਤੇ ਮਲੇਰੀਏ ਤੋਂ ਦਵਾਵੇਗੀ ਨਿਜਾਤ। ਅੰਮ੍ਰਿਤਸਰ ਦੇ ਵੇਰਕਾ ਇਲਾਕੇ ਵਿੱਚ ਹੈਚਰੀ 'ਚ ਤਿਆਰ ਕੀਤੀ ਜਾ ਰਹੀ ਮੱਛੀਆਂ ਦੀ ਫੌਜ। ਗੰਬੂਜੀਆ ਕਿਸਮ ਦੀ ਇਹ ਮੱਛੀ ਖਾਂਦੀ ਹੈ ਡੇਂਗੂ ਅਤੇ ਮਲੇਰੀਏ ਦਾ ਲਾਰਵਾ। ਸਿਹਤ ਮਹਿਕਮਾ ਪਿੰਡਾਂ ਅਤੇ ਸ਼ਹਿਰਾਂ ਦੇ ਛੱਪੜਾਂ ਦੇ ਵਿੱਚ ਛੱਡ ਰਿਹਾ ਹੈ ਇਹਨਾਂ ਮੱਛੀਆਂ ਨੂੰ।
ਤੇ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜੇ ਕਿਤੇ ਛੱਪੜ ਉਹਨਾਂ ਦੇ ਆਲੇ ਦੁਆਲੇ ਹੈਗਾ, ਸਾਨੂੰ ਦੱਸੋ, ਜਾਂ ਜੇ ਉਹਨਾਂ ਨੂੰ ਜੇ ਚਾਹੀਦੀਆਂ ਹੋਣਗੀਆਂ ਮਛਲੀਆਂ ਤੇ ਅਸੀਂ ਉਹਨਾਂ ਨੂੰ ਜਿਹੜੀ ਮਛਲੀਆਂ ਹੈਗੀਆਂ ਨੇ ਦੇ ਦੇਵਾਂਗੇ। ਤੇ ਜਿਹੜੀਆਂ ਉਹਨਾਂ ਨੂੰ ਅਸੀਂ ਜੋ ਵੀ ਨਿਰਦੇਸ਼ ਹੈਗੇ ਨੇ ਉਹਨਾਂ ਨੂੰ ਕਿਵੇਂ ਫਲਣਾ ਹੈਗਾ, ਕਿਉਂਕਿ ਜਿਹੜੀਆਂ ਮਛਲੀਆਂ ਹੈਗੀਆਂ ਨੇ ਛੋਟੇ ਆਕਾਰ ਦੀਆਂ ਰਹਿੰਦੀਆਂ ਹੈਗੀਆਂ ਨੇ, ਇਹ ਕੋਈ ਬਹੁਤੀਆਂ ਵੱਡੀਆਂ ਨਹੀਂ ਹੁੰਦੀਆਂ ਹੈਗੀਆਂ ਤੇ ਇਹ ਲਾਰਵਾ ਖਾਣ ਦੇ ਵਿੱਚ ਸਾਡੀਆਂ ਸਹਾਇਕ ਹੁੰਦੀਆਂ ਨੇ। ਤੇ ਲਾਰਵਾ ਜੇ ਖਾ ਲੈਣਗੀਆਂ, ਮਲੇਰੀਆ ਜਾਂ ਜਿਹੜਾ ਡੇਂਗੂ ਹੈਗਾ ਉਹਦੇ ਪ੍ਰਕੋਪ ਤੋਂ ਅਸੀਂ ਬਚ ਸਕਾਂਗੇ।